ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੇ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਦਾ ਸਮਾਨ ਵੀ ਰਿਕਵਰ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਕੋਈ ਹੈਗੀਆਂ ਟ੍ਰੇਸ ਮੰਨੀਆਂ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਹੈ ਤੇ ਦੇਖੋ ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੇ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਦਾ ਸਮਾਨ ਵੀ ਰਿਕਵਰ ਕਰ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਕੋਈ ਹੈ ਹੋਈਆਂ ਟਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਤੇ ਦੇਖੋ, ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਦਾ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੀ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਤੋਂ ਸਮਾਨ ਵੀ ਰਿਕਵਰ ਕਰ ਲਿਆ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਹੋਈ ਹੈ ਟ੍ਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਹੈ ਤੇ ਦੇਖੋ ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੇ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਕੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਤੋਂ ਸਮਾਨ ਵੀ ਰਿਕਵਰ ਕਰ ਲਿਆ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਕੋਈ ਹੈ ਟ੍ਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਆਹ ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਤੇ ਦੇਖੋ, ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੀ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਤੋਂ ਸਮਾਨ ਵੀ ਰਿਕਵਰ ਕਰ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਹੋਈ ਹੈ ਟਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਹੈ ਤੇ ਦੇਖੋ ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਦੇ ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੀ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਕੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਦਾ ਸਮਾਨ ਵੀ ਰਿਕਵਰ ਕਰ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਕੋਈ ਹੈਗੀਆਂ ਟਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਤੇ ਦੇਖੋ, ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਇਹ ਸਰ, ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੀ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਤੋਂ ਸਮਾਨ ਵੀ ਰਿਕਵਰ ਕਰ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਹੋਈ ਹੈ, ਹੋਈਆਂ ਟਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰਾਇਮਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਤੇ ਦੇਖੋ ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੇ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਦਾ ਸਮਾਨ ਵੀ ਰਿਕਵਰ ਕਰ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਕੋਈ ਹੈਗੀਆਂ ਟਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਤੇ ਦੇਖੋ, ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੇ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਦਾ ਸਮਾਨ ਵੀ ਰਿਕਵਰ ਕਰ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਕੋਈ ਹੈਗੀਆਂ ਟਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਤੇ ਦੇਖੋ ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ ਜਿਹੜੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਇਸ ਕਦਰ ਵਧਦੀਆਂ ਜਾ ਰਹੀਆਂ ਨੇ ਕਿ ਹੁਣ ਲੋਕ ਨੇ ਜਿਹੜੀ ਆਪਣੀਆਂ ਦੁਕਾਨਾਂ ਤੇ ਬੈਠ ਕੇ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਤਾਂ ਬਿਲਕੁਲ ਇੱਕ ਬਜ਼ੁਰਗ ਦੁਕਾਨਦਾਰ ਜਿਹੜਾ ਦੁਕਾਨ ਤੇ ਬੈਠ ਕੇ ਆਪਣਾ ਸਿਰਫ ਸਮਾਨ ਵੇਚ ਰਿਹਾ ਸੀ, ਘਰੇ ਚਾਰ ਪੈਸੇ ਲੈ ਕੇ ਜਾਣੇ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ। ਔਰ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਿਕਰ ਜ਼ਰੂਰ ਕਰ ਦਿੰਦੇ ਆ ਕਿ ਤਿੰਨ ਨੌਜਵਾਨ ਆਉਂਦੇ ਨੇ, ਮੂੰਹ ਉਹਨਾਂ ਦੇ ਲਪੇਟੇ ਹੁੰਦੇ ਨੇ। ਹਾਲਾਂਕਿ ਇੱਕ ਨੌਜਵਾਨ ਬਾਹਰ ਬਾਈਕ ਤੇ ਖੜ ਕੇ ਵੇਟ ਕਰ ਰਿਹਾ ਹੁੰਦਾ, ਦੋ ਨੌਜਵਾਨ ਅੰਦਰ ਆਉਂਦੇ ਨੇ, ਸਮਾਨ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਬਹਾਨਾ ਲਗਾਉਂਦੇ ਨੇ ਕਿ ਸਾਨੂੰ ਆਹ ਸਮਾਨ ਦਿਖਾ ਦਿਓ। ਤਾਂ ਦੁਕਾਨ ਤੇ ਮੌਜੂਦ ਇੱਕ ਹੈਲਪਰ ਉਹਨਾਂ ਨੂੰ ਸਮਾਨ ਦਿਖਾਉਂਦਾ ਹੈ, ਦੁਕਾਨਦਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਦ ਹੀ ਇੱਕ ਨੌਜਵਾਨ ਹੈ ਜਿਹੜਾ ਹਥਿਆਰ ਕੱਢ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਲੁੱਟ-ਖੋਹ ਕਰਦੇ ਨੇ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਸੀਸੀਟੀਵੀ 'ਚ ਤਸਵੀਰਾਂ ਨੇ ਜਿਹੜੀਆਂ ਕੈਦ ਹੋਈਆਂ ਨੇ, ਪਰ ਦੱਸਦੀ ਕਿ ਪੁਲਿਸ ਨੇ ਸਿਰਫ ਬਾਰਾਂ ਘੰਟਿਆਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਤੇ ਆਓ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ।
ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਹੈਗੀ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਤੋਂ ਸਮਾਨ ਵੀ ਰਿਕਵਰ ਕਰ ਲਿਆ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ ਨੇ।
ਕਿੰਨੇ ਕੁ ਲੁੱਟਾਂ ਲੱਟਾਂ ਪਹਿਲਾਂ ਕੋਈ ਹੈਗੀਆਂ ਟਰੇਸ ਮੰਨੀਆਂ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰੀਲਿਮਿਨਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਪੁੱਛਗਿੱਛ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਹਾਂ, ਤਿੰਨ ਤਿੰਨ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਹੈ ਤੇ ਦੇਖੋ ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ, ਤੇ ਗਰੋਹ ਹੀ ਇਹਨਾਂ ਦਾ।
ਇਹ ਸਰ, ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ ਇਹਨਾਂ ਦੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ।